ਪਹਿਲਾਂ 1 ਅਕਤੂਬਰ ਨੂੰ ਕਹਿੰਦੇ ਸੀ ਲਾਗੂ ਕਰਨਾ ਹੁਣ ਦਸੰਬਰ ਚ ਕਰਤਾ ਭਾਵ ਚਲਾ ਦਿੱਤਾ ਮੇਰਾ ਖਿਆਲ ਨਹੀਂ ਕਿ ਕੋਈ ਐਸੀ ਗਲੀ ਐਸਾ ਮੋੜ ਨਹੀਂ ਹੋਣਾ ਛੋਟ-ਛੋਟੀਆਂ ਗਲੀਆਂ ਚ ਵੀ ਐਡੇ ਛੋਟੇ-ਛੋਟੇ ਬੋਰਡ 10 ਲੱਖ ਦਾ ਪਰਿਵਾਰ ਨੂੰ ਦੇ ਆਏ ਜਿਹੜਾ 5 ਲੱਖ ਦਾ ਆਯੂਸ਼ਮਾਨ ਸੂਭਿਦਾ ਮਿਲ ਰਹੀ ਸੀ ਉਹ ਤਾਂ ਤੁਹਾਡੇ ਕੋਲ ਦੇ ਨਹੀਂ ਹੁੰਦੀ ਉਹਦੇ ਚ 40% ਦੇਣਾ ਹੈ 60% ਉਹਦੇ ਚ ਕੇਂਦਰ ਦਾ ਹਿੱਸਾ ਹੈ 40% ਤੁਹਾਡਾ ਉਹ 40% ਤਾਂ ਦੇ ਨਹੀਂ ਸਕਦੇ 5 ਲੱਖ ਦੇ ਉਹ ਬੀਮੇ ਦਾ ਪ੍ਰੀਮੀਅਮ ਦਾ 5 ਲੱਖ ਦਾ ਨਹੀਂ 40% ਦੇਣਾ ਪ੍ਰੀਮੀਅਮ ਦਾ ਦੇਣਾ ਆ ਉਹ ਤਾਂ ਤੁਸੀਂ ਦੇ ਦੇ ਸਕਦੇ 10 ਲੱਖ ਦਾ ਕੋੜੋ ਕਿਦਾਂ ਦੇ ਦੇਓਗੇ ਇਹ ਸਮਝ ਤੋਂ ਪਰੇ ਐ ਸੋ ਇਹ ਝੂਠੇ ਵਾਦੇ ਜਿਹੜੇ ਆ ਲੋਕ ਬਹੁਤ ਚੰਗੀ ਤਰ੍ਹਾਂ ਜਾਣਦੇ ਆ ਇਹ ਲੰਬਾ ਕਹਿਣਾ ਹੈ ਔਰ 1000 ਰੁਪਇਆ ਤੋਂ ਪਹਿਲੀ ਵਾਰੀ ਦੇਣਾ ਹੀ ਪਹਿਲੀ ਕੈਬਨਟ ਜੀ ਪਾਸ ਕਰ ਦੇਣਾ ਸੀ ਹੁਣ ਸਾਡੇ ਦਿੱਲੀ ਦੇ ਵਿੱਚ ਤਾਂ ਰੌਲਾ ਪੱਟ ਜਿਹੜਾ ਪਾਉਂਦੇ ਸੀ ਦਿੱਲੀ ਵਾਲਿਆਂ ਤੇ ਲਾਗੂ ਕਰਤਾ ਉਹਨਾਂ ਨੂੰ ਤਾਂ ਦੇਣਾ ਵੀ ਸ਼ੁਰੂ ਕਰਤਾ ਪਹਿਲੀ ਕੈਬਨਟ ਜੀ ਪਾਸ ਕਰਤਾ ਪਰ ਇੱਥੇ ਤਾਂ ਹਲੇ ਤੱਕ ਨਹੀਂ ਕੀਤਾ ਸੋ ਇਹ ਜਿਹੜੀ ਆ ਇਹੜਾ 12599.59 ਕਰੋੜ ਦੀ ਗੱਲ ਕਰਦੇ ਕਿੱਥੇ ਗਿਆ ਆ ਉਹ ਕਹਿੰਦੇ ਹੈ ਨਹੀਂ ਹਕੀਕਤ ਦੇ ਵਿੱਚ ਇਹਨਾਂ ਦੀ ਇਸ ਵਿਲਾਸਤਾ ਦੀ ਜ਼ਿੰਦਗੀ ਤੇ ਇਹਨਾਂ ਦੀ ਸੁਰੱਖਿਆ ਦੇ ਪ੍ਰਬੰਧਾਂ ਤੇ ਕੇਦਰੀਵਾਲ ਦੇ ਹੈਲੀਕਾਪਟਰ ਦੇ ਖਰਚੇ ਤੇ ਔਰ ਆ ਜਿਹੜੇ ਬੋਰਡ-ਵਾਰਡ ਲਾਉਂਦੇ ਆ ਇਹਨਾਂ ਤੇ ਖਰਚ ਕਰਦੇ ਆ ਕਿ ਜਿੰਨੇ ਵੀ ਕੰਮ ਕੀਤੇ ਕੰਮ ਤਾਂ ਕੀਤਾ ਲੱਖ ਰੁਪਏ ਦਾ ਤੇ ਬੋਰਡ ਲੱਗੇ 3 ਲੱਖ ਰੁਪਏ ਦੇ ਭਾਅ ਤਿੰਨ ਗੁਣਾ ਖਰਚਾ ਐਡ ਦੇ ਉੱਤੇ ਉਹਨਾਂ ਨੇ ਕਿਤੇ ਬਹੁਤ ਸਾਰੀਆਂ ਆਈਟਮਾਂ ਦੇ ਉੱਤੇ ਉਹਨਾਂ ਨੂੰ ਦੱਸਿਆ ਸੋ ਇਹ ਬੋਰਡਾਂ ਵਾਲੀ ਸਰਕਾਰੀ ਰਹਿਣੀ ਆ ਬੋਰਡਾਂ ਤੇ ਦਿਸਣੀ ਆ ਹਕੀਕਤ ਦੇ ਵਿੱਚ ਕਿਤੇ ਨਹੀਂ ਦਿਸਦੀ